ਸਤਿ ਸ੍ਰੀ ਅਕਾਲ ਦੋਸਤੋ, ਫੌਜੀ ਕਾਰ ਬਾਜ਼ਾਰ ਦੇ ਪੇਜ ਤੇ ਸਵਾਗਤ ਹੈ। ਊਂ ਤਾਂ ਦੇਖੋ ਗੱਡੀਆਂ ਧੀਂਗ ਤੋਂ ਧੀਂਗ ਦੁਨੀਆ ਦੇ ਵਿੱਚ ਪਈਆਂ, ਪਰ ਸਾਡਾ ਜਿਸ ਹਿਸਾਬ ਦਾ ਏਰੀਆ, ਜੇ ਜੇ ਇੱਥੇ ਲੋਕ ਰਹਿੰਦੇ ਆ, ਲੋਕ ਇੱਥੇ ਵੀ ਅਮੀਰ ਰਹਿੰਦੇ ਹੋਣਗੇ, ਪਰ 90% ਜਿਸ ਤਰ੍ਹਾਂ ਦੇ ਲੋਕ ਰਹਿੰਦੇ ਨੇ, ਆਪਣੇ ਕੋਲੇ ਨਾਰਮਲੀ 3 ਲੱਖ ਦੀ ਰੇਂਜ ਦੇ ਵਿੱਚ, 3 ਲੱਖ ਤੋਂ ਹੇਠਾਂ ਤੱਕ ਦੀਆਂ ਕਾਰਾਂ ਹੁੰਦੀਆਂ। ਸੋ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਦੋਸਤੋ, ਕੰਪੈਕਟ SUV ਦਾ ਜ਼ਮਾਨਾ ਚੱਲ ਰਿਹਾ। ਸੋ ਕੰਪੈਕਟ SUV ਦੇ ਵਿੱਚ ਇੰਡੀਆ ਦੇ ਵਿੱਚ ਨਾਰਮਲੀ ਪੰਜ ਗੱਡੀਆਂ ਨੇ ਜਿਹੜੀਆਂ ਤੁਹਾਨੂੰ ਵਧੀਆ ਐਵਰੇਜ ਵੀ ਦਿੰਦੀਆਂ ਤੇ ਮੇਨਟੇਨੈਂਸ ਉਹਨਾਂ ਦੀ ਘੱਟ ਹੈ। ਸੋ ਪਹਿਲੀ ਕਾਰ ਦੀ ਆਪਾਂ ਜੇ ਗੱਲ ਕਰੀਏ, ਉਹ ਹੈਗੀ ਆ ਕਰੈਟਾ, ਦੂਜੀ ਬਰੀਜ਼ਾ। ਇਹ ਦੋਏ ਗੱਡੀਆਂ, ਜੇ ਕਰੈਟਾ ਦੀ ਗੱਲ ਕਰੀਏ 6-7 ਲੱਖ ਤੋਂ ਘੱਟ ਨਹੀਂ ਮਿਲਦੀ, ਬਰੀਜ਼ਾ ਨਹੀਂ ਮਿਲਦੀ 5 ਤੋਂ ਥੱਲੇ, ਉਹ ਤਾਂ ਆਪਾਂ ਰੱਖਦੇ ਹੀ ਨਹੀਂ। ਉਦੋਂ ਥੱਲੇ ਤਿੰਨ ਕਾਰਾਂ ਹੋਰ ਨੇ ਜਿਹੜੀਆਂ ਇਹਨਾਂ ਦੀ ਟੱਕਰ ਦੀਆਂ। ਪਹਿਲੀ ਕਾਰ ਹੈ ਡਸਟਰ, ਉਦੋਂ ਬਾਅਦ ਡਸਟਰ ਦੀ same copy, engine gear same, ਉਹ ਟਰੈਨੋ ਹੈ। ਸਭ ਤੋਂ ਲਾਸਟ ਤੇ ਬਟ not the least, ਗੱਡੀ ਸੋਹਣੀ ਹੈ, ਕੋਈ ਦਿੱਕਤ ਨਹੀਂ ਹੈ, ਇਕੋ ਸਪੋਰਟ ਫੋਰਡ ਦੀ। ਸੋ ਇਹ ਤਿੰਨ ਕਾਰਾਂ ਤੁਹਾਨੂੰ ਸਵਿਫਟ ਤੋਂ ਹੇਠਾਂ ਰੇਂਜ ਦੇ ਵਿੱਚ ਮਿਲ ਜਾਣਗੀਆਂ। ਜੇ ਵਧੀਆ ਕੰਡੀਸ਼ਨ ਦੀ ਕਾਰ ਮਿਲ ਜੇ ਤਾਂ 5-4 ਸਾਲ ਕਿਤੇ ਨਹੀਂ ਜਾਂਦੀ। ਫੌਜੀ ਕਾਰ ਬਾਜ਼ਾਰ, ਜਿਹੜੇ ਨਵੇਂ ਲੋਕ ਜੁੜੇ ਨੇ, ਮੈਂ ਉਹਨਾਂ ਨੂੰ ਦੱਸਦਾ ਕਿ ਫੌਜੀ ਕਾਰ ਬਾਜ਼ਾਰ ਹਰੇਕ ਕਾਰ ਤੇ 6 ਮਹੀਨਿਆਂ ਦੀ ਅਨਕੰਡੀਸ਼ਨਲ ਰਿਟਰਨ ਗਾਰੰਟੀ ਦਿੰਦਾ। ਸੋ ਗੱਡੀਆਂ ਹੋਰ ਵੀ ਬਹੁਤ ਵਧੀਆ ਵਧੀਆ ਆਈਆਂ ਹੋਈਆਂ ਨੇ, ਬਟ ਅੱਜ ਦੀ ਗੱਲ ਮੈਂ ਕੰਪੈਕਟ SUV ਦੀ ਕਰਦਾ। ਸੋ ਤੁਹਾਨੂੰ ਤਿੰਨੇ ਕਾਰਾਂ ਦਿਖਾਊਂਗਾ, ਤਿੰਨਾਂ ਦੀ ਇਨਫੋਰਮੇਸ਼ਨ ਦੇਊਂਗਾ। ਕਾਰ ਮੇਰੇ ਤੋਂ ਲਓ, ਕਿਤੋਂ ਹੋਰ ਲਓ, ਆਪਣੇ ਪੜੋਸੀ ਤੋਂ, ਗੁਆਂਢੀ ਤੋਂ ਲਓ, ਨੋ ਪ੍ਰੋਬਲਮ। ਤਿੰਨਾਂ ਦੀ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਸੋ ਲਾਸਟ ਤੱਕ ਪਲੀਜ਼ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਫੌਜੀ ਕਾਰ ਬਾਜ਼ਾਰ ਪੈਂਦਾ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਠੀਕ ਹੈ ਦੋਸਤੋ, ਸੋ ਪਹਿਲੀ ਜਿਹੜੀ ਕਾਰ ਹੈ ਤੁਹਾਨੂੰ ਉਹਦੀ ਆਪਾਂ ਡਿਟੇਲ ਦਿੰਨੇ ਆਂਗੇ। ਇਹ ਤੁਸੀਂ ਦੇਖ ਸਕਦੇ ਹੋ ਦੋਸਤੋ, ਨਿਸ਼ਾਨ ਦੀ ਟਰੈਨੋ ਕਾਰ ਹੈ, ਠੀਕ ਹੈ। ਡਸਟਰ ਹੋਈ, ਟਰੈਨੋ ਹੋਈ, ਇਹ ਦੋਏ ਕਾਰਾਂ ਲਗਭਗ ਸੇਮ ਨੇਗੀਆਂ, ਕੋਈ ਫਰਕ ਨਹੀਂ। ਇੱਕ ਤਾਂ ਜਿਵੇਂ ਇਹ ਕਾਰ ਹੈ, ਹੁਣ ਕਈ ਵੀਰਾਂ ਨੂੰ ਇੱਕ ਦੋ ਡਾਊਟਸ ਬਹੁਤ ਰਹਿੰਦੇ ਆ। ਮੰਨ ਲਓ ਇਹ UP 14 number ਹੈ, UP 13, UP 12, 13, 14, 15, 16, 80, 85, ਇਹ ਜਿਹੜੇ UP ਦੇ ਨੰਬਰ ਹੈ, ਇਹ ਆਲਮੋਸਟ ਦਿੱਲੀ ਦੀਆਂ ਕਾਰਾਂ ਹੁੰਦੀਆਂ ਨੇ, ਬਹੁਤਾ ਫਰਕ ਨਹੀਂ ਹੈ। ਸੋ ਕਾਰ ਦੀ ਜੇ ਆਪਾਂ ਲੁੱਕ ਵਾਈਜ਼ ਗੱਲ ਕਰੀਏ, ਸਸਪੈਂਸ਼ਨ ਦੀ ਗੱਲ ਕਰੀਏ, ਇੱਕ ਤਾਂ ਇਹ ਯਾਦ ਰੱਖਿਓ ਕਿ ਇਹ ਤੇ ਡਸਟਰ ਦੋਏ ਕਾਰਾਂ ਇੱਕੋ ਪਲੇਟਫਾਰਮ ਤੇ ਬਣੀਆਂ ਨੇ। ਮਤਲਬ ਜਿਹੜੀ ਕਨਵੇਅਰ ਬੈਲਟ ਹੁੰਦੀ ਹੈ ਜਦੋਂ ਕਾਰ ਬਣਦੀ ਹੈ, ਸੇਮ ਕਨਵੇਅਰ ਬੈਲਟ ਤੇ ਚੱਲਦੀਆਂ ਨੇ ਇਹ ਕਾਰਾਂ, ਠੀਕ ਹੈ ਜੀ। ਇਹਦਾ ਫਰੰਟ ਸ਼ੀਸ਼ਾ, ਆਲੇ ਦੁਆਲੇ ਦੇ ਸ਼ੀਸ਼ੇ, ਇੰਜਣ, ਗੇਅਰ ਤੇ ਪੂਰਾ ਬਾਡੀ ਸੈੱਲ, ਟਾਕੀਆਂ, ਮਗਰਾਟ, ਡੈਸ਼ਬੋਰਡ, A to Z ਚੀਜ਼ ਡਸਟਰ ਤੇ ਟਰੈਨੋ ਦੀ ਸੇਮ ਹੈ। ਹਾਰਸ ਪਾਵਰ ਲੈ ਕੇ ਸਾਰਾ ਕੁਝ, ਮੇਨਟੇਨੈਂਸ ਦਾ ਖਰਚਾ ਸੇਮ ਹੈ ਤੇ ਇੰਜਨ ਦੀ ਲਾਈਫ ਵੀ ਸੇਮ ਹੈ। ਸੋ ਸਾਈਡ ਲਾਈਨ ਤੋਂ ਜੇ ਤੁਸੀਂ ਦੇਖਦੇ ਹੋ ਵੀ ਇਹਦਾ ਫਰਕ ਮਾੜਾ ਮੋਟਾ ਕੀ ਹੁੰਦਾ, ਇਹਦੇ ਅਲਾਏ ਵੀਲ ਹੈ ਜਿਹੜੇ ਉਹ ਥੋੜੇ ਜਿਹੇ ਡਾਇਮੰਡ ਕੱਟ ਵਾਲੇ ਸੋਹਣੇ ਬਣਾਤੇ। ਇੰਟੀਰੀਅਰ ਤੋਂ ਘੈਂਟ ਬਣਾਤੀ। ਆਹ ਵਾਲੀ ਜਿਹੜੀ ਸਾਈਡ ਹੈ, ਇਹਦੇ ਤੋਂ ਪਤਾ ਨਹੀਂ ਲੱਗਦਾ ਵੀ ਇਹ ਡਸਟਰ ਹੈ ਜਾਂ ਟਰੈਨੋ ਹੈ। ਇੰਟੀਰੀਅਰ ਦੇ ਵਿੱਚ ਮਾੜਾ ਮੋਟਾ ਫਰਕ ਹੈ। ਇੱਕ ਬਲੋਅਰ ਦੇ ਉੱਤੇ ਛੋਟੀ ਜੀ, ਡਸਟਰ ਦੇ ਖੁੱਲਾ ਜਿਹਾ ਹੁੰਦਾ ਇੱਥੋਂ, ਇਹਦੇ ਟੂਲ ਜਿਹਾ ਬਣਾਤਾ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ, ਠੀਕ ਹੈ। ਬਾਕੀ ਜਿਹੜੀ ਹੈਵੀਨੈਸ ਦੀ ਆਪਾਂ ਗੱਲ ਕਰੀਏ, ਬਹੁਤ ਹੈਵੀ ਕਾਰਾਂ ਨੇ, ਕੋਈ ਵੀ ਦਿੱਕਤ ਨਹੀਂ। ਟਾਕੀ ਦੇ ਚਾਹੇ ਉੱਤੇ ਚੜ੍ਹ ਜਾਓ, ਕੋਈ ਦਿੱਕਤ ਨਹੀਂ ਆਉਂਦੀ, ਠੀਕ ਹੈ। ਦੂਜੀ ਗੱਲ ਆ ਗਈ ਰੋਡ ਸੇਫਟੀ ਦੀ। ਦੇਖੋ, ਰੋਡ ਸੇਫਟੀ ਜਿੰਨੀ ਤੁਹਾਡੀ ਹੈਵੀ ਕਾਰ ਹੋਊ, ਉਨੀ ਜ਼ਿਆਦਾ ਸੇਫ ਹੋਊ। ਕੁਝ ਹੋਰ ਵੀ ਕੰਸਟ੍ਰੇਂਟਸ ਹੁੰਦੇ ਨੇ, ਮਟੀਰੀਅਲ ਕਿਹਾ ਜਾਏ ਤੇ ਸਭ ਤੋਂ ਪਹਿਲੀ ਚੀਜ਼ ਮੈਟਲਰਜੀ ਹੈ, ਉਦੋਂ ਬਾਅਦ ਹੈ ਟੈਕਨੋਲੋਜੀ ਇਨ ਮੈਟਲਰਜੀ, ਕਿੱਥੇ ਕਿੰਨੀ ਹਾਰਡਨੈਸ ਦੇਣੀ ਹੈ, ਕਿਸ ਤਰ੍ਹਾਂ ਦੀ ਵੈਲਡਿੰਗ ਲੱਗੀ ਹੋਈ ਹੈ, ਉਹ ਵੀ ਚੀਜ਼ਾਂ ਮੈਟਰ ਕਰਦੀਆਂ। ਪਰ ਓਵਰਆਲ ਜੇ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਨਾ ਪਈਏ ਤਾਂ ਇੰਨਾ ਯਾਦ ਰੱਖੋ ਕਿ ਜਿੰਨੀ ਹੈਵੀ ਕਾਰ ਉਨੀ ਜ਼ਿਆਦਾ ਸੇਫ ਕਾਰ, ਠੀਕ ਹੈ ਜੀ। ਸੋ ਗੱਡੀਆਂ ਬਹੁਤ ਹੈਵੀ ਨੇ ਔਰ ਜਿਹੜੀ ਗਰਾਊਂਡ ਕਲੀਅਰੈਂਸ ਹੈ ਉਹ ਵੀ ਬਹੁਤ ਹੈ। ਤੁਸੀਂ ਦੇਖ ਸਕਦੇ ਹੋ ਵੀ ਪਿੱਛੋਂ ਇੱਥੋਂ ਐਡੇ ਐਡੇ ਦਾ ਇਹਦੇ ਸ਼ੌਕਰ ਹੈ। ਸੋ ਔਰ ਇੰਟੀਰੀਅਰ ਦੇ ਵਿੱਚ ਜਿਹੜਾ ਕੰਫਰਟ ਹੈ ਉਹ ਵੀ ਬਹੁਤ ਜ਼ਿਆਦਾ ਹੈ। ਇਹ ਵੀ ਤੁਹਾਨੂੰ ਮੈਂ ਦਿਖਾਊਂਗਾ, ਲਾਸਟ ਤੇ ਡਸਟਰ ਵੀ ਦਿਖਾਊਂਗਾ। ਸੋ ਇੰਜਨ ਇਹਦੇ 'ਚ ਦੋ ਵੇਰੀਐਂਟ ਆਉਂਦੇ ਆ, ਦੋਵਾਂ ਦੇ ਵਿੱਚ 1500 ਸੀਸੀ ਇੰਜਨ ਹੀ ਆਉਂਦਾ, ਚਾਰ ਸਿਲੰਡਰ, ਪਰ ਉਹ ਇੰਜਨ ਦੋਏ ਵੇਰੀਐਂਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਇੰਜਨ ਹੈ। ਇੱਕ ਤਾਂ ਹੈਗਾ ਜਿਹੜਾ 85 ਹਾਰਸ ਪਾਵਰ ਕੱਢਦਾ ਹੈ ਤੇ ਸਿੰਪਲ ਇੰਜਨ ਹੈ, ਜਿਹਦੇ 'ਚ ਜਿਹੜਾ ਟਰਬੋ ਹੈ ਉਹ ਵੀ ਸਿੰਪਲ ਲੱਗਿਆ ਹੋਇਆ ਹੈ। ਇੰਜੈਕਟਰ ਉਹਦੇ 'ਚ ਕੰਟੀਨੈਂਟਲ ਦੇ ਯੂਜ਼ ਹੁੰਦੇ ਨੇ। ਉਹ ਵਾਲਾ ਇੰਜਨ ਜਿਹੜਾ ਵਰੀਟੋ ਦੇ ਵਿੱਚ ਮਹਿੰਦਰਾ ਦੀ ਦੇ ਵਿੱਚ ਆਇਆ ਸੀਗਾ, ਉਹ ਵਾਲਾ ਇੰਜਨ ਹੈ ਜਿਹਨੂੰ ਕਿਹਾ ਜਾਂਦਾ ਹੈ, ਵਰਲਡ ਮਾਰਕੀਟ ਦੇ ਵਿੱਚ ਗੂਗਲ ਕਰ ਲਿਓ, K9K engine. ਇਹ ਇੰਜਨ ਰਨੌਲਟ ਤੇ ਨਿਸ਼ਾਨ ਦੋਵਾਂ ਨੇ ਰਲ ਕੇ ਸਾਂਝੇ ਪਲੇਟਫਾਰਮ ਤੇ ਬਣਾਇਆ ਸੀਗਾ। ਇੰਜਨ ਕਾਮਯਾਬ ਹੈ, ਕੋਈ ਦਿੱਕਤ ਨਹੀਂ। ਬਹੁਤ ਕਾਰਾਂ ਦੇ ਵਿੱਚ ਆਇਆ, ਈਵਨ I think we India ਦੇ ਵਿੱਚ ਹੀ 27 ਕਾਰਾਂ ਦੇ ਵਿੱਚ ਇਹ ਵਾਲਾ ਇੰਜਨ ਹੈ। ਇੱਕ ਇੰਜਨ ਸਵਿਫਟ ਦਾ ਹੈਗਾ 1.3 ਮਲਟੀ ਜੈਟ, ਜਿਹੜਾ ਆਪਣੀ ਸਵਿਫਟ ਦੇ ਵਿੱਚ ਆਉਂਦਾ ਇੰਜਨ, ਉਹ 28 29 ਕਾਰਾਂ ਦੇ ਵਿੱਚ ਉਹ ਆਉਂਦਾ, ਉਹਨੂੰ K9 engine ਕਿਹਾ ਜਾਂਦਾ ਹੈ, ਠੀਕ ਹੈ। ਸੋ ਅਲੱਗ-ਅਲੱਗ ਹੁੰਦੇ ਆ। ਇਹ ਕਾਰ ਜਿਹੜੀ ਆਪਣੇ ਕੋਲੇ ਇਸ ਟਾਈਮ ਮੌਜੂਦ ਹੈ, ਇਹ ਵਾਲੀ ਤੁਸੀਂ ਦੇਖ ਸਕਦੇ ਹੋ, 13 ਮਾਡਲ ਹੈ, ਇਹ 110 ਹਾਰਸ ਪਾਵਰ ਵਾਲੀ ਹੈ। ਜੇ ਤੁਸੀਂ ਪਛਾਣਨਾ ਹੈ, ਨਹੀਂ ਪਤਾ ਲੱਗ ਰਿਹਾ, ਇੱਕ ਤਾਂ ਇੰਜੈਕਟਰ ਜਿਹੜੇ 110 ਵਾਲੀ ਆ ਉਹਦੇ ਡੈਲਫੀ ਦੇ ਹੁੰਦੇ ਨੇ, ਦੂਜੀ ਦੇ ਨਾਰਮਲੀ ਕੰਟੀਨੈਂਟਲ ਦੇ ਆਉਂਦੇ ਆ। ਦੂਜਾ ਇਹ ਕਾਰ 6 ਗੇਅਰਾਂ ਵਾਲੀ ਹੁੰਦੀ ਹੈ, 110 ਹਾਰਸ ਪਾਵਰ ਵਾਲੀ। ਹੁਣ ਕਈ ਵੀਰਾਂ ਨੂੰ ਇਹ ਹੋਊ ਵੀ ਇਹ 110 ਹਾਰਸ ਪਾਵਰ ਵਾਲੀ ਹੈ, ਵੱਡੀ ਹੈ ਖਾਨੀ ਉਹ ਮਹਿੰਗੀ ਹੋਣੀ ਹੈ, ਐਸੀ ਗੱਲ ਨਹੀਂ ਹੈ।
110 ਹਾਰਸ ਪਾਵਰ ਵਾਲੀ ਤੁਹਾਨੂੰ ਘੱਟ ਰੇਟ 'ਚ ਮਿਲੂਗੀ 85 PSI ਵਾਲੀ ਨਾਲੋਂ। ਕਿਉਂ? ਕਿਉਂਕਿ 85 ਹਾਰਸ ਪਾਵਰ ਵਾਲਾ ਜਿਹੜਾ ਇੰਜਣ ਹੈ ਥੋੜ੍ਹਾ ਜਿਹਾ ਇੱਕ ਤਾਂ ਸਿੰਪਲ ਹੈ, ਦੂਜਾ ਉਹਦੇ ਜਿਹੜੇ ਇੰਜੈਕਟਰ ਵਗੈਰਾ ਉਹ ਘੱਟ ਖਰਾਬ ਹੁੰਦੇ ਆ, ਤੀਜਾ ਉਹਦੀ ਐਵਰੇਜ ਜ਼ਿਆਦਾ ਹੈ, ਪੰਜ ਗੇਅਰਾਂ ਵਾਲੀ ਹੈ, ਸਿਟੀ ਦੇ ਵਿੱਚ ਗੇਅਰ ਉਹ ਘੱਟ ਮੰਗਦੀ ਹੈ। ਨੋ ਡਾਊਟ ਹਾਈਵੇ ਦੇ ਉੱਤੇ ਉਹਨੂੰ ਕੰਨ ਨਹੀਂ ਕੱਢਣ ਦਿੰਦੀ, ਪਰ ਆਪਾਂ ਕੰਨ ਕਢਾਉਣਾ ਕਿਉਂ ਹੈ? ਆਪਾਂ ਤਾਂ ਬੁੱਤਾ ਸਾਰਨਾ ਜਿਹਨੂੰ ਪੰਜਾਬੀ 'ਚ ਕਹਿੰਦੇ ਆ। ਠੀਕ ਹੈ ਜੀ। ਸੋ ਗੱਡੀ ਸੋਹਣੀ ਹੈ ਨੋ ਡਾਊਟ। ਜੇ ਤੁਸੀਂ ਹੁਣ ਕਈ ਵੀਰਾਂ ਨੂੰ ਲੱਗਦਾ ਯਾਰ 85 PSI ਘੱਟ ਹੈ, 85 ਹਾਰਸ ਪਾਵਰ ਬਹੁਤ ਹੁੰਦਾ। ਜਿਹੜੇ ਤੁਸੀਂ 855, 911 ਇਹਨਾਂ ਟਰੈਕਟਰਾਂ ਦੀਆਂ ਗੱਲਾਂ ਕਰਦੇ ਹੋ, 50-50 ਹਾਰਸ ਪਾਵਰ ਦੇ ਨੇ। ਠੀਕ ਹੈ ਜੀ। ਔਰ ਰਹੀ ਗੱਲ ਪਿਕਅਪ, ਹਾਰਸ ਪਾਵਰ, CC, ਇਹ ਚੀਜ਼ਾਂ ਦੇ ਵਿੱਚ ਬਿਲਕੁਲ ਨਾ ਉਲਝੋ। ਸਭ ਤੋਂ ਮੇਨ ਚੀਜ਼ ਹੈ ਜਿਹੜਾ ਟਾਰਕ ਹੈ। ਠੀਕ ਹੈ ਜੀ। ਟਾਰਕ ਐਟ ਹਾਈਐਸਟ ਗੇਅਰ, ਉਹ ਤਾਂ ਕਿਤੇ ਲਿਖਿਆ ਹੀ ਨਹੀਂ ਹੁੰਦਾ। ਟਾਰਕ ਜੇ ਕੰਪਨੀਆਂ ਲਿਖਦੀਆਂ ਵੀ ਨੇ, ਲੋਐਸਟ ਗੇਅਰ ਦਾ ਟਾਰਕ ਲਿਖਦੀਆਂ, ਤੇ ਗੇਅਰ ਰੇਸ਼ੋਜ਼ ਅਲੱਗ-ਅਲੱਗ ਹੋ ਸਕਦੀਆਂ। ਕੋਈ ਐਸੀ ਵੀ ਕਾਰ ਹੋ ਸਕਦੀ ਹੈ ਜਿਹਦਾ ਪਹਿਲਾ ਗੇਅਰ ਬਹੁਤ ਸਲੋ ਹੈ ਤੇ ਟਾਪ ਗੇਅਰ ਬਹੁਤ ਹਾਈ ਹੈ, ਸੋ ਉਹਦੇ ਨਾਲ ਵੀ ਟਾਰਕ ਪਤਾ ਨਹੀਂ ਲੱਗਦਾ। Torque at top gear, torque in ਵਿੱਚ ਕਿਹੜੇ RPM range ਦੇ ਵਿੱਚ ਟਾਰਕ ਵਧੀਆ ਉਹ ਦੇਖਣਾ। ਸੋ ਹੁਣ ਜੇ ਮੰਨ ਲਓ ਵੀ ਸਵਿਫਟ ਹੈ, 75 ਹਾਰਸ ਪਾਵਰ ਦਾ ਇੰਜਣ ਹੈ, ਬਟ ਗੱਡੀ ਕਿਸੇ ਨੂੰ ਲਵੇ ਨਹੀਂ ਲੱਗਣ ਦਿੰਦੀ। ਸੋ ਹਾਰਸ ਪਾਵਰਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਵੱਡੀ ਛੋਟੀ ਇਹ ਲੱਗਦਾ ਹੋਵੇ ਤੁਹਾਨੂੰ ਕਿਤੇ ਵੀ ਜਿਹੜੀ ਵੱਧ ਹਾਰਸ ਪਾਵਰ ਵਾਲੀ ਕਾਰ ਹੈ ਉਹ ਵੱਧ ਭੱਜ ਲੂਗੀ, ਐਂ ਨਹੀਂ ਹੁੰਦਾ। ਠੀਕ ਹੈ, ਆਜੋ ਇਹਦੀ ਸਾਈਡ ਵਾਈਜ਼ ਉਧਰੋਂ ਵੀ ਮੈਂ ਤੁਹਾਨੂੰ ਦਿਖਾਉਣਾ ਹੈ। ਕਾਰ ਬਹੁਤ ਸੋਹਣੀ ਹੈ, ਕਰੋ ਚੈੱਕ। ਠੀਕ ਹੈ ਜੀ। ਸੋ ਜਿਹੜੀ ਦੋਸਤੋ ਸਭ ਤੋਂ ਮੇਨ ਚੀਜ਼ ਹੁੰਦੀ ਹੈ ਕਾਰ ਦੀ, ਖਾਸ ਕਰਕੇ SUV ਕਾਰ ਦੀ, ਉਹ ਸਭ ਤੋਂ ਮੇਨ ਚੀਜ਼ SUV ਦੇ ਵਿੱਚ ਸਸਪੈਂਸ਼ਨ। ਯਾਦ ਰੱਖਿਓ, ਜੇ ਤੁਸੀਂ ਛੋਟੀ ਕਾਰ ਲੈਣੀ ਹੈ ਉਹਦੇ 'ਚ ਬਹੁਤ ਚੀਜ਼ਾਂ ਦੇਖਦੇ ਹੋ, SUV ਲੈਣੀ ਹੈ ਸਭ ਤੋਂ ਮੇਨ ਚੀਜ਼ ਸਸਪੈਂਸ਼ਨ, ਸੈਕੰਡ ਚੀਜ਼ ਹੈ ਟਰਾਂਸਮਿਸ਼ਨ, ਮਤਲਬ ਗੇਅਰ ਗੂਰ ਕਿਵੇਂ ਨੇ। ਠੀਕ ਹੈ। ਸਸਪੈਂਸ਼ਨ ਇਹ ਕਾਰ ਦਾ ਬਹੁਤ ਵਧੀਆ ਹੁੰਦਾ, ਨੋ ਡਾਊਟ। ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੇ ਮਰੇ ਸ਼ੌਕਰਾਂ ਵਾਲੀਆਂ ਡਸਟਰਾਂ ਟਰੈਨੋਆਂ ਮਿਲਣਗੀਆਂ, ਸ਼ੌਕਰ ਇਹਨਾਂ ਦੇ ਪੂਰੇ ਓਕੇ ਮਿਲਣਗੇ ਤੁਹਾਨੂੰ ਹਮੇਸ਼ਾ। ਠੀਕ ਹੈ ਦੋਸਤੋ। ਬਾਕੀ ਨੈਕਸਟ ਚੀਜ਼ ਆ ਗਈ ਮਾਈਲੇਜ ਦੀ, ਐਵਰੇਜ ਦੀ। ਦੇਖੋ ਕਿਹੜੀ ਮਰਜ਼ੀ ਕਾਰ ਲੈ ਲਓ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਜਿਨ੍ਹਾਂ ਦੇ ਵਿੱਚ CRDI engine ਆਉਂਦਾ, ਇਲੈਕਟ੍ਰੋਨਿਕ ਇੰਜੈਕਟਰ ਨੇਗੇ, 20 ਪਲੱਸ ਦੀ ਐਵਰੇਜ ਦਿੰਦੀਆਂ ਨੇ, ਦੋ ਚਾਰ ਗੱਡੀਆਂ ਨੂੰ ਛੱਡ ਕੇ, ਜਿਵੇਂ ਕਰੂਜ਼ ਹੈ ਉਹ ਤੋਂ ਨਹੀਂ ਦਿੱਤੀ ਜਾਂਦੀ ਐਵਰੇਜ, ਜਾਂ ਹਾਈ ਰੇਂਜ ਦੀਆਂ ਕਾਰਾਂ ਨੇ ਉਹਨਾਂ ਤੋਂ ਨਹੀਂ ਦਿੱਤੀ ਜਾਂਦੀ, ਜਾਂ ਫਿਰ ਵੱਡੀਆਂ SUV ਆ ਗਈਆਂ 7 ਸੀਟਰ, ਜਿਵੇਂ ਅੰਡੈਵਰ ਹੈ, ਉਹ ਤਾਂ ਮਾਮਲਾ ਹੀ ਅਲੱਗ ਹੋ ਗਿਆ। ਠੀਕ ਹੈ।
ਕੰਪੈਕਟ SUVਆਂ ਪੰਜੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਸਾਰੀਆਂ 20 ਪਲੱਸ ਦੀ ਐਵਰੇਜ ਦਿੰਦੀ ਹੈ, ਠੀਕ ਹੈ ਦੋਸਤੋ। ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਹਰੇਕ ਕਾਰ ਦੀ ਜਿਹੜੀ ਲਾਈਫ ਹੈ ਉਹ ਕਿਲੋਮੀਟਰਾਂ ਦੇ ਵਿੱਚ ਅਲੱਗ-ਅਲੱਗ ਹੁੰਦੀ ਹੈ। ਕਿਸੇ ਦੀ 3 ਲੱਖ ਕਿਲੋਮੀਟਰ ਲਾਈਫ ਹੈ, ਕਿਸੇ ਦੀ 4 ਲੱਖ ਕਿਲੋਮੀਟਰ ਲਾਈਫ ਹੈ। ਸੋ ਐਵੇਂ ਨਹੀਂ ਹੈ ਕਿ ਹਰੇਕ ਦੀ 4 ਲੱਖ ਹੈ, ਮਤਲਬ ਜੇ ਤੁਸੀਂ ਚੰਗੀ ਤਰ੍ਹਾਂ ਮੇਨਟੇਨ ਕਰੋਗੇ ਤਾਂ 4 ਲੱਖ ਹੈਗੀ ਕਿਲੋਮੀਟਰ ਲਾਈਫ, ਠੀਕ ਹੈ। ਇੰਟੀਰੀਅਰ ਤੋਂ ਦੋਸਤੋ ਦੇਖੋ ਵੀ ਕਿੰਨੀ ਵਧੀਆ ਕਾਰ ਪਈ ਹੈ, ਜਮਾਂ ਨਵੀਂ ਪਈ ਹੈਗੀ। ਸੀਟ ਕਵਰ, ਮੈਟ ਬਹੁਤ ਸੋਹਣੇ ਨੇ। ਇਹ ਕਾਰ ਦੀ ਅਸੀਂ ਗਾਰੰਟੀ ਵੀ 6 ਮਹੀਨਿਆਂ ਦੀ ਲਿਖ ਕੇ ਦੇਵਾਂਗੇ। ਕਿਸੇ ਵੀਰ ਨੇ ਘਰੇ ਰੱਖਣੀ ਹੈ, ਮੰਨ ਲਓ ਤੁਸੀਂ ਸਵਿਫਟ ਲੱਭ ਰਹੇ ਹੋ ਜਾਂ ਤੁਹਾਡੇ ਫਿੱਟ ਨਹੀਂ ਆ ਰਿਹਾ, ਤੁਸੀਂ ਕਨਫਿਊਜ਼ ਹੋ ਕਿਹੜੀ ਕਾਰ ਲੈਣੀ ਹੈ, ਤਾਂ ਆ ਕੇ ਇੱਕ ਵਾਰ ਪਲੀਜ਼ ਦੇਖ ਜ਼ਰੂਰ ਜਾਇਓ, ਬਾਅਦ ਚ ਲੈਣੀ ਨਾ ਲੈਣੀ ਤੁਹਾਡੀ ਮਰਜ਼ੀ ਹੈ। ਸੋ ਇਹਦੀਆਂ ਚਾਰੇ ਤੁਹਾਨੂੰ ਪਾਵਰ ਵਿੰਡੋ ਮਿਲਣਗੀਆਂ ਅੰਦਰੋਂ, ਔਰ ਕਿਲੋਮੀਟਰ ਇਹ ਲੱਖ ਤੋਂ ਘੱਟ ਚੱਲੀ ਹੈ, ਬਹੁਤ ਖੁੱਲੀ ਹੈ ਕਾਰ, ਠੀਕ ਹੈ। ਇਹਦੇ ਵਿੱਚ ਵੀ ਜੇ ਆਪਾਂ ਦੇਖਦੇ ਹਾਂ ਬੈਠ ਕੇ ਪੂਰਾ ਕੰਫਰਟ ਹੈ। ਇਹ ਵਾਲੀ ਇੱਥੇ ਪਹੁੰਚ ਜਾਂਦੀ ਹੈ, ਮੇਰਾ ਜਿਹੜੀ ਹਾਈਟ ਹੈ 5'10 ਹੈਗੀ। ਇਹਦੇ 'ਚ ਤੁਸੀਂ ਸਟੀਅਰਿੰਗ ਨੂੰ ਉੱਪਰ ਨੀਚੇ ਕਰ ਸਕਦੇ ਹੋ। ਉਸ ਤੋਂ ਬਾਅਦ ਇਹ ਵਾਲੇ ਦਾ ਬਸ ਫਰਕ ਹੈਗਾ, ਇਹ ਡਸਟਰ ਦੇ ਹੁੰਦਾ ਨਹੀਂ, ਇੱਥੋਂ ਖੁੱਲਾ ਹੁੰਦਾ। ਬਾਕੀ ਸੇਮ ਹੈ ਡਸਟਰ, ਸੇਮ। ਇਹ ਗੱਤੇ ਹੋ ਗਏ, ਸਾਰਾ ਕੁਝ A to Z, ਠੀਕ ਹੈ। ਸੋ ਕਾਰ ਬਹੁਤ ਕੰਫਰਟੇਬਲ ਹੈ ਦੋਸਤੋ, ਇੰਟੀਰੀਅਰ ਵੀ ਸੋਹਣਾ ਆਉਂਦਾ ਇਹਦੇ 'ਚ। ਬਾਕੀ ਦੇਖੋ ਗੱਡੀਆਂ ਤਾਂ ਘੈਂਟ ਤੋਂ ਘੈਂਟ ਪਈਆਂ ਨੇ। ਸੋ ਇਹ ਕਾਰ NOC ਆਪਾਂ ਦੇਵਾਂਗੇ। ਉਸ ਤੋਂ ਬਾਅਦ ਤੁਹਾਡਾ ਮੰਨ ਲਓ ਵੀ ਖਰਚਾ ਆ ਜਾਊਗਾ 30 35, 30 ਕੁ ਹਜ਼ਾਰ I think, 30 ਜਾਂ 32,000 ਰੁਪਇਆ ਆਉਂਦਾ ਖਰਚਾ, ਠੀਕ ਹੈ ਜੀ। ਇੰਟੀਰੀਅਰ ਦੇ ਵਿੱਚੋਂ ਜਿਹੜੀ 110 ਹਾਰਸ ਪਾਵਰ ਵਾਲੀ ਹੈ, ਉਹਦੇ 'ਚ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ। ਆਹ ਰੀਅਰ ਵੈਂਟ ਆਉਂਦਾ ਔਰ ਰੀਅਰ ਵੈਂਟ ਦੇ ਵਿੱਚ ਰੀਅਰ AC ਵੀ ਹੈ, ਕੂਲਿੰਗ ਫੁੱਲ ਕਰਦੀ ਹੈ, ਠੀਕ ਹੈ। ਇਹ ਵੀ ਬਹੁਤ ਵਧੀਆ ਚੀਜ਼ ਹੈ। ਅਲੱਗ ਤੋਂ ਤੁਸੀਂ ਚਲਾਉਣਾ, ਬੰਦ ਕਰਨਾ, ਇੱਥੇ ਹੀ ਦਿੱਤਾ ਹੋਇਆ। ਕਈ ਵੀਰਾਂ ਦੇ ਪ੍ਰੋਬਲਮ ਹੁੰਦੀ ਹੈ, ਖਾਸ ਕਰ ਲੇਡੀਜ਼ ਨੂੰ ਘਰੇ ਵੀ ਉਹ ਕਹਿੰਦੇ ਨਾ ਆਪਣਾ ਵੀ ਤੇਲ ਚੜਦਾ। ਸੋ ਜੇ ਰੀਅਰ AC ਵੈਂਟ ਹੁੰਦੀ ਆ, ਉਹਦੇ 'ਚ ਦਿੱਕਤ ਥੋੜੀ ਜਿਹੀ ਘੱਟ ਆਉਂਦੀ ਹੈ। ਜੇ ਤੁਸੀਂ ਕਾਰ ਇਹ ਨਹੀਂ ਲੈਣੀ, ਕੋਈ ਹੋਰ ਲੈਣੀ ਹੈ, ਰੀਅਰ AC ਵੈਂਟ ਲੱਗ ਵੀ ਜਾਂਦਾ ਵੈਸੇ, ਇੱਥੇ ਜੇ ਲੱਗ ਜਾਂਦਾ ਉਹ, ਬਟ ਉਹ ਟਿਊਬ ਨਾਲ ਨਹੀਂ ਜੁੜਿਆ ਹੁੰਦਾ, ਉਹਦੇ 'ਚ ਕੂਲਿੰਗ ਨਹੀਂ ਆਉਂਦੀ ਇਕੱਲੇ 'ਚ। ਕਾਰ ਤੁਸੀਂ ਦੇਖ ਸਕਦੇ ਹੋ, ਉੱਪਰੋਂ ਵੀ 6 ਇੰਚ ਜਗ੍ਹਾ ਮੇਰੀ ਪੱਗ ਤੋਂ ਹੋਰ ਪਈ ਹੈ। ਇੱਕ ਚੀਜ਼ ਇਹਦੀ ਖਾਸੀਅਤ ਹੋਰ ਹੈ ਦੋਸਤੋ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ।
ਦੇਖਦੇ ਹਾਂ ਜੇ ਖੁੱਲੀ ਹੋਊਗੀ। ਬੰਦ ਹੈ। ਚਲੋ ਤੁਹਾਨੂੰ ਐਸੇ ਤਰ੍ਹਾਂ ਦਿਖਾਉਂਦੇ ਆ। ਜੇ ਕਿਸੇ ਵੀਰ ਨੇ ਜੁਗਾੜ ਲਾਉਣਾ ਹੈ ਨਾ ਦੋਸਤੋ, ਸੋ ਇਹ ਅੰਦਰੋਂ ਬਲੈਰੋ ਜਿੰਨੀ ਖੁੱਲੀ ਤਾਂ ਹੈਗੀ ਹੈ, ਪਿੱਛੇ ਜਗ੍ਹਾ ਦੇਖੋ ਕਿੰਨੀ ਪਈ ਹੈ। ਹੁਣ ਮੰਨ ਲਓ ਵੀ ਪਜੈਰੋ ਸਪੋਰਟਸ ਕਾਰ ਹੈ ਜਾਂ ਹੋਰ ਛੋਟੀਆਂ ਕਾਰਾਂ ਨੇ ਹਨਾ, ਐਰਟੀਗਾ ਵਗੈਰਾ, ਉਹਨਾਂ ਦੇ ਇੰਨੀ ਕੀ ਜਗ੍ਹਾ ਹੁੰਦੀ ਹੈ ਪਿੱਛੇ। ਸੋ ਜੇ ਤੁਸੀਂ 7 ਸੀਟਾਂ ਵਾਲੀ ਬਣਾਉਣੀ ਆ, ਇਹ ਪਿੱਛੇ ਦੋ ਬੰਦਿਆਂ ਦੇ ਬੈਠਣ ਦੀਆਂ ਸੀਟਾਂ ਬਣ ਸਕਦੀਆਂ, ਕੋਈ ਦਿੱਕਤ ਨਹੀਂ। ਆ ਜਾਓ ਹੁਣ ਗੱਲ ਕਰੀਏ ਰੇਟ ਦੀ। ਰੇਟ ਗੱਡੀ ਦਾ ਬਾਈ ਇੱਕੋ ਦੇ ਦਾਂਗੇ ਆਪਾਂ, ਅਲਾਏ ਲੂਏ ਲੱਗੇ ਹੋਏ ਆ। ਸਿਰਫ 2,35,000 ਦੀ, ਪਾਸਿੰਗ 28 ਤੱਕ ਹੈ। ਸੋ 270 ਦੇ ਵਿੱਚ ਇੰਜਣ ਗੇਅਰ ਦੀ 6 ਮਹੀਨਿਆਂ ਦੀ ਗਾਰੰਟੀ ਦੇ ਨਾਲ ਪੰਜਾਬ ਦਾ ਨੰਬਰ ਲੱਗ ਕੇ ਤੁਹਾਡੇ ਘਰੇ ਖੜ ਜੂਗੀ ਦੋਸਤੋ ਕਾਰ, ਠੀਕ ਹੈ। ਹੁਣ ਰਹੀ ਗੱਲ NRI ਤੇ ਫੌਜੀ ਵੀਰਾਂ ਦੀ, ਜਿਹੜੇ ਮੈਨੂੰ ਸਭ ਤੋਂ ਵੱਧ ਦੇਖਦੇ ਆ, ਦੇਖਦੇ ਤਾਂ ਦੇਖੋ ਸਾਰੇ ਹੀ ਹੋ, ਉਹਨਾਂ ਵਾਸਤੇ ਇੱਕ ਤਾਂ ਆਪਾਂ ਹੋਮ ਡਿਲੀਵਰੀ ਕਰ ਦਿੰਨੇ ਆ, ਦੂਜਾ ਉਹਨਾਂ ਨੂੰ ਗਾਰੰਟੀ ਆਪਾਂ ਸਾਲ ਭਰ ਦੀ ਦਿੰਨੇ ਆ, ਕਿਉਂਕਿ NRI ਤੇ ਫੌਜੀਆਂ ਤੋਂ ਗੱਡੀ ਵਰਤੀ ਨਹੀਂ ਜਾਂਦੀ, ਛੁੱਟੀ ਕਦੇ ਕਦਾਈ ਮਿਲਦੀ ਹੈ, ਉਹਦੇ 'ਚ ਕਦੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਹੋਰ ਕੱਖ ਨਹੀਂ, ਠੀਕ ਹੈ। ਇਹ ਨਹੀਂ ਗੱਲ ਹੈਗੀ, ਕਈ ਵੀਰ ਮੇਰੇ ਨਾਲ ਆਰਗਿਊ ਕਰਨ ਲੱਗ ਜਾਂਦੇ ਆ ਵੀ ਯਾਰ ਫੌਜੀ ਤੇ NRIਆਂ ਕੋਲ ਤਾਂ ਪਹਿਲਾਂ ਹੀ ਪੈਸਾ ਬਥੇਰਾ। ਬਾਈ ਉਹ ਗੱਲ ਪੈਸੇ ਦੀ ਨਹੀਂ ਹੈ, ਗੱਲ ਹੈਗੀ ਹੈ ਇਹ ਕਿ ਕਈ ਫੌਜੀ ਤਾਂ ਚਲਾਈ 5000 ਕਿਲੋਮੀਟਰ ਪਾਉਂਦੇ ਆ ਬਾਈ 2 ਸਾਲਾਂ 'ਚ, ਸੋ ਤਾਂ ਕਰਕੇ ਉਹਨਾਂ ਨੂੰ ਗਾਰੰਟੀ ਵੱਧ ਹੈ। ਧੰਨਵਾਦ ਸਾਰੀ ਵੀਡੀਓ ਦੇਖਣ ਲਈ। ਅਗਲੀ ਵੀਡੀਓਜ਼ ਦੋ ਜਿਹੜੀਆਂ ਆਉਣਗੀਆਂ, ਉਹ ਆਉਣਗੀਆਂ ਡਸਟਰ ਦੀ, ਅਗਲਾ ਪਾਰਟ ਤੁਹਾਨੂੰ ਮਿਲ ਜੂਗਾ ਕੱਲ ਨੂੰ ਹੀ, ਜਾਂ ਹੋ ਸਕਦਾ ਮੈਂ ਅੱਜ ਹੀ ਪਾ ਦਾਂ, ਤੇ ਲਾਸਟ ਵਾਲੀ ਇਕੋ ਸਪੋਰਟ ਦੀ। ਧੰਨਵਾਦ।